ਬਹਿ ਜਾਓ, ਬਹਿ ਜਾਓ ਯਾਰ। ਇੱਕ ਨੌਜਵਾਨ ਆ ਪਿਆ ਸਿਰੇ ਲਾਈ, ਇੱਕ ਨੌਜਵਾਨ ਸਾਲ ਪਹਿਲਾਂ ਗਿਆ, ਉਹਦੀ ਆਹ ਫੋਟੋ ਹੈ। ਤਿੰਨ ਚਾਰ ਨੌਜਵਾਨਾਂ ਦੀਆਂ ਹੋਰ ਫੋਟੋ ਆਉਂਦੀਆਂ। ਪੰਦਰਾਂ ਚੌਦਾਂ ਮੌਤਾਂ ਇਹ ਪਿੰਡ 'ਚ ਪਿਛਲੇ ਦੋ ਸਾਲਾਂ 'ਚ ਨਸ਼ੇ ਨਾਲ ਹੋ ਚੁੱਕੀਆਂ। ਕੋਟ ਫੱਤਾ ਇਸ ਪਿੰਡ ਦਾ ਨਾਂ ਹੈ। ਆ ਚੌਵੀ ਸਾਲਾਂ ਦਾ ਨੌਜਵਾਨ ਹੈ, ਖਾਲਸਾ ਜੀ ਦਾ ਸੁਪੁੱਤਰ ਹੈ, ਇਹਨਾਂ ਦਾ ਗਵਾਂਢੀ ਗਿਆ, ਉਹਦੀ ਮਾਤਾ ਵੀ ਉੱਥੇ ਆ। ਆਹ ਮੁੰਡਾ ਇਹ ਤੋਂ ਪਹਿਲਾਂ ਗੁਜ਼ਰ ਚੁੱਕਿਆ। ਕੋਈ ਇਹਦਾ ਪੋਸਟਮਾਰਟਮ ਨਹੀਂ ਕਰਵਾਇਆ ਜਾ ਰਿਹਾ। ਸਵੇਰੇ ਇਹਨਾਂ ਨੂੰ ਕਹਿ ਰਿਹਾ ਖਬਰ ਲਵਾਉਣ ਦੀ ਵੀ ਲੋੜ ਨਹੀਂ, ਸੰਸਕਾਰ ਕਰ ਦਿਓ ਜਾਂ ਤਾਂ ਕਿ ਸਾਡੀ ਗੱਲ ਅੱਗੇ ਨਾ ਜਾਵੇ, ਪਤਾ ਨਾ ਲੱਗੇ। ਬਾਈ ਮੈਂ ਹੁਣ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਦਾ ਸਾਥ ਦਿਓ, ਨਹੀਂ ਤਾਂ ਫਿਰ ਤੁਹਾਡੇ ਮੁੰਡਿਆਂ ਦੀ ਵਾਰੀ ਕੱਲ ਨੂੰ ਹੈਗੀ ਹੈ।
ਆ ਬਾਈ ਫੋਟੋ ਫੜਾਇਓ ਮੜਾ ਜਿਹਾ।
ਆਹ ਮਾਤਾ ਆਹ ਮਾਤਾ ਦਾ ਮੁੰਡਾ ਜਿਹੜਾ ਮਰਿਆ ਪਹਿਲਾਂ।
ਮੈਂ ਵੀਹ ਸਾਲ ਦਾ ਤੁਰ ਕੇ ਅੱਜ ਦੇਰ ਚ ਬੈਠੀ ਹਾਂ। ਮੈਨੂੰ ਕੋਈ ਵੀ ਸੁੱਧ ਨਹੀਂ ਹੈਗੀ, ਮੈਂ ਜ਼ਿੰਦਗੀ ਖਰਾਬ ਆ, ਮੇਰਾ ਕੋਈ ਵੀ ਨਹੀਂ ਹੈਗਾ, ਅੱਜ ਕੋਈ ਨਹੀਂ ਸੁਣਦਾ। ਮੈਂ ਸਰਕਾਰ ਨੂੰ ਵੋਟਾਂ ਨਹੀਂ ਦੇ ਰੱਖਦੀ, ਮੇਰੇ ਪੁੱਤ ਦਾ ਮੁੱਲ ਦੇਵੇ, ਅੱਜ ਇਹਦਾ ਮੁੱਲ ਦੇਵੇ ਜਿਹੜਾ ਪਿਆ। ਬਹੁਤ ਜਵਾਨ ਤੁਰ ਗਏ, ਇਹ ਚਿੱਟੇ ਨੇ ਬਰਬਾਦ ਕਰਤੇ, ਆਉਣ ਵਾਲੀ ਪੀੜ੍ਹੀ ਖਤਮ।
ਆਪਾਂ ਬਚਾਉਣ ਦੀ
ਮੈਂ ਬਹੁਤ ਦੁਖੀ ਹਾਂ, ਅੱਜ ਮੇਰਾ ਕੋਈ ਨਹੀਂ, ਮੇਰੇ ਪੁੱਤ ਤੋਂ ਬਿਨਾਂ ਮੈਨੂੰ ਨੇਰਾ, ਮੈਂ ਕੀ ਕਰੂੰ?
ਪਾਣੀ ਪਿਆ ਦੇ ਮਾਤਾ।
ਇਸ ਪਿੰਡ ਦੇ ਵਿੱਚ ਘੱਟੋ ਘੱਟ ਕੋਈ ਦਸ ਮੌਤਾਂ ਹੋ ਚੁੱਕੀਆਂ ਨੇ ਨੌਜਵਾਨਾਂ ਦੀਆਂ। ਇੱਕ ਦਾ ਮਤਲਬ ਜਿਹੜੇ ਨੌਜਵਾਨਾਂ ਦੀਆਂ ਬਰਾਤਾਂ ਚੜ੍ਹਦੀਆਂ ਸੀ, ਉਹ ਨੌਜਵਾਨਾਂ ਦੇ ਪਿਤਾ ਨੂੰ ਮਤਲਬ ਮੋਢਾ ਦੇਣਾ ਪੈ ਰਿਹਾ ਅਰਥੀਆਂ ਨੂੰ।
ਮੈਂ ਅੱਜ ਗੱਭਰੂ ਦੀ ਮੌਤ ਕਰਕੇ ਬਹੁਤ ਹੋਇਆ।
ਸਰਕਾਰ ਬੜੇ ਲੰਬੇ ਚੌੜੇ ਦਾਅਵੇ ਕਰਦੀ ਆ ਵੀ ਅਸੀਂ ਨਸ਼ਿਆਂ ਨੂੰ ਨੱਥ ਪਾ ਲਈ। ਇਸ ਪਿੰਡ ਦੇ ਵਿੱਚ ਥਾਣਾ ਬਣਿਆ ਹੋਇਆ ਸਭ ਤੋਂ ਵੱਧ ਮੈਨੂੰ ਲੱਗਦਾ ਆਲੇ ਦੁਆਲੇ ਦੇ ਪਿੰਡਾਂ ਨਾਲੋਂ ਇਸੇ ਪਿੰਡ 'ਚ ਵਿਕਦਾ। ਹੁਣ ਇਹਦੇ ਲਈ ਜੇ ਇੱਥੋਂ ਦੇ ਐਸਐਚਓ, ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਵੀ ਜ਼ਿੰਮੇਵਾਰ ਹੋਊ, ਜਿਹੜੇ ਵੀ ਥਾਣੇ ਦੇ ਅੰ- ਅੰਦਰ ਕਿਸੇ ਨੌਜਵਾਨ ਦੀ ਮੌਤ ਹੁੰਦੀ ਉੱਥੋਂ ਦਾ ਐਸਐਚਓ ਜ਼ਿੰਮੇਵਾਰ ਹੋਊ। ਹੁਣ ਦੇਵੇ ਜਵਾਬ ਸਰਕਾਰ ਜਾਂ ਇੱਥੋਂ ਦਾ ਐਸਐਚਓ ਵੀ ਜ਼ਿੰਮੇਵਾਰ ਕੌਣ ਆ? ਇਹ ਨੌਜਵਾਨ ਨੇ ਜਾਂ ਇੱਥੋਂ ਦੀਆਂ ਸਰਕਾਰਾਂ ਨੇ ਜਾਂ ਇੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ? ਕੋਈ ਵੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਤੇ ਇਹਨੇ ਮਤਲਬ ਉਦੋਂ ਬੜੇ ਲੋਕਾਂ ਨਾਲ ਇਸ ਕਿਸਮ ਦੇ ਵਾਅਦੇ ਇਹਨਾਂ ਨੇ ਕੀਤੇ ਸੀ, ਹੁਣ ਵੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਰੋਜ਼ ਮਤਲਬ ਅਖਬਾਰ ਚੱਕ ਲਓ, ਵੀਹ ਤੋਂ ਪੱਚੀ ਸਾਲ ਦੇ ਨੌਜਵਾਨ ਮੁੰਡਿਆਂ ਦੀਆਂ ਮੌਤਾਂ, ਲਾਸ਼ਾਂ ਜਿਹੜੇ ਨੇ ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਰਿਸ਼ਤੇਦਾਰ ਮੋਢਿਆਂ ਤੇ ਢੋ ਰਹੇ ਨੇ। ਅੱਜ ਵੀ ਇਹ ਚੌਵੀ ਪੱਚੀ ਸਾਲ ਦਾ ਮੁੰਡਾ ਜਿਹੜੀ ਬਰਾਤ ਚੜ੍ਹਨੀ ਸੀ, ਵਧੀਆ ਮਿਸਤਰੀ ਸੀ, ਇਹਦਾ ਪਿਓ ਗਿਆਨੀ ਆ, ਅੰਮ੍ਰਿਤਧਾਰੀ ਆ। ਪਤਾ ਨਹੀਂ ਲੱਗਦਾ ਕਿਹਦਾ ਮੁੰਡਾ ਕੱਲ੍ਹ ਨੂੰ ਸ਼ਿਕਾਰ ਹੋ ਸਕਦਾ ਇਸੇ ਦਾ। ਉਹ ਕੋਈ ਤਕੜਾ ਨਹੀਂ ਦੇਖਦਾ, ਕੋਈ ਮਾੜਾ ਨਹੀਂ ਦੇਖਦਾ, ਕੋਈ ਪਾਰਟੀ ਨਹੀਂ ਦੇਖਦਾ, ਕੋਈ ਮਤਲਬ ਇਸ ਕਿਸਮ ਦੇ ਨਹੀਂ, ਕਿਸੇ ਦਾ ਵੀ ਜਵਾਕ ਇਹਦਾ ਸ਼ਿਕਾਰ ਹੋ ਸਕਦਾ। ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਮੌਕੇ ਦੇ ਉੱਤੇ ਘੱਟੋ ਘੱਟ ਸਾਥ ਦੇਣਾ ਚਾਹੀਦਾ। ਕੱਲ੍ਹ ਨੂੰ ਇਹਦੀ ਤਾਂ ਮੌਤ ਹੋ ਗਈ, ਹੋਰ ਤਾਂ ਕੋਈ ਨੌਜਵਾਨ ਇਸ ਰਸਤੇ ਨਾ ਜਾਵੇ।
ਉਹਨਾਂ ਤੇ ਜਾਓ ਤੁਸੀਂ ਹੁਣ
ਸਵਾਲ ਕਰ ਤੂੰ ਆਪਦੇ ਵਾਸਤੇ ਪਹਿਲਾਂ ਮੁੰਡਾ ਵਿਖਾ ਲਈ। ਹਾਂ, ਮਾਤਾ ਉਰੀ ਬਹਿ ਜਾ ਤੂੰ, ਮਾਤਾ ਬਹਿ ਤੂੰ।
ਇਹਦਾ ਕਿਹੜਾ ਵੀ ਮੁੰਡਾ ਜਿਹਦਾ ਹੋਰ ਹੋਊਗਾ।
ਸਟਾਰਟ। ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਸਮੇਂ ਬੈਠੇ ਹਾਂ ਪਿੰਡ ਕੋਟ ਭੈਣੀ ਫੱਤਾ ਦੇ ਕੋਟ ਫੱਤਾ ਦੇ ਵਿੱਚ।
ਨਾ ਕੋਟ ਫੱਤਾ ਜੀ।
ਇੱਥੇ ਇੱਕ ਨੌਜਵਾਨ ਦੀ ਚਿੱਟੇ ਕਾਰਨ ਮੌਤ ਹੋ ਗਈ। ਸਾਡੇ ਨਾਲ ਪਰਿਵਾਰ ਮੌਜੂਦ ਆ, ਗੱਲਬਾਤ ਕਰਾਂਗੇ। ਬਾਈ ਪਰਵਿੰਦਰ ਝੋਟਾ ਵੀ ਸਾਡੇ ਨਾਲ ਇੱਥੇ ਮੌਜੂਦ ਨੇ ਤੇ ਰਾਜਵਿੰਦਰ ਸਿੰਘ ਰਾਣਾ ਜੀ ਵੀ। ਅੱਜ ਇੱਥੇ ਪਰਿਵਾਰ ਨੇ ਇਹਨਾਂ ਦੇ ਸਹਿਯੋਗ ਨਾਲ ਥਾਣੇ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਰੱਖੀ ਆ ਤੇ ਇੱਥੇ ਧਰਨਾ ਲਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਦਾਅਵੇ ਕਰਦੀ ਆ, ਪ੍ਰਸ਼ਾਸਨ ਦਾਅਵੇ ਕਰਦਾ ਕਿ ਚਿੱਟਾ ਮੁੱਕ ਗਿਆ, ਪਰ ਇਸ ਨੌਜਵਾਨ ਦੀ ਮੌਤ ਚਿੱਟੇ ਨਾਲ ਅੱਜ ਹੋਈ ਆ। ਗੱਲਬਾਤ ਕਰਾਂਗੇ। ਬਾਪੂ ਜੀ, ਕੀ ਕਾਰਨ ਹੋ ਗਿਆ ਮੈਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਚਿੱਟਾ ਪੀਂਦਾ ਸੀਗਾ, ਓਵਰਡੋਜ਼ ਟੀਕੇ ਲਾਉਂਦਾ ਸੀਗਾ ਤੇ ਓਵਰਡੋਜ਼ ਦੇ ਨਾਲ ਇਹਦੀ ਮੌਤ ਹੋ ਗਈ ਜੀ। ਇਹਨੂੰ ਅਸੀਂ ਬਹੁਤ ਹੀ ਸਮਝਾਉਂਦੇ ਸੀ, ਦਵਾਈ ਬੂਟੀ ਵੀ ਇਹਨੂੰ ਦਵਾਉਂਦੇ ਸੀਗੇ, ਪਰ ਨਹੀਂ ਸੁਧਰਿਆ ਜੀ। ਇੱਥੇ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਚਿੱਟਾ ਵਿਕ ਰਿਹਾ ਹੈਗਾ। ਜੋ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਆ, ਇਹਨਾਂ ਕੋਲੇ ਵੀ ਅਸੀਂ ਬਹੁਤ ਵਾਰੀ ਆਏ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਹ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚ ਚਿੱਟਾ ਹੈ ਨਹੀਂਗਾ। ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਸਾਡੇ ਨਾਲ ਆਓ, ਤੁਹਾਨੂੰ ਚਿੱਟੇ ਵਾਲੇ ਚੁਕਾਉਂਦੇ ਹਾਂ ਵੀ ਚਿੱਟਾ ਅਸੀਂ ਮੂਹਰੇ ਲਾ ਕੇ ਫੜਾਵਾਂਗੇ ਤੁਹਾਨੂੰ।
ਜੀ।
ਫੇਰ ਵੀ ਸਾਡੀ ਗੱਲ ਨਹੀਂ ਸੁਣੀ ਇਹਨਾਂ ਨੇ। ਅੱਜ ਵੀ ਜਦੋਂ ਅਸੀਂ ਇਹਨਾਂ ਕੋਲੇ ਆਏ, ਦੱਸਿਆ ਇਹਨਾਂ ਨੂੰ ਵੀ ਸਾਡੇ ਮੁੰਡੇ ਦੀ ਡੈਥ ਹੋ ਗਈ, ਕਹਿੰਦੇ ਵੀ ਇਹਨੂੰ ਚੱਕ ਕੇ ਸਾਈਨ ਦਿਓ, ਕੋਈ ਖਬਰ ਨਹੀਂ ਲਵਾਉਣੀ, ਕੁਛ ਨਹੀਂ ਕਰਨਾ ਇਹਦਾ।
ਪ੍ਰਸ਼ਾਸਨ ਨੇ ਕਿ ਖਬਰ ਵੀ ਨਾ ਲਵਾਓ।
ਹਾਂਜੀ, ਸਾਡੇ ਐਮਸੀ ਸਾਹਿਬ ਨਾਲ ਸੀਗੇ, ਉਹਨਾਂ ਨੇ ਸਾਨੂੰ ਸਾਰਾ ਕੁਝ ਜਾ ਕੇ ਉਹਨੂੰ ਕੀਤਾ। ਉਹ ਕਹਿੰਦੇ ਵੀ ਇਹਨੂੰ ਚੱਕ ਕੇ ਸਾਈਨ ਦਿਓ, ਕੋਈ ਖਬਰ ਨਹੀਂ ਲਵਾਉਣੀ।
ਬਾਈ, ਕਿਵੇਂ ਦੇਖਦੇ ਹੋ ਆ ਘਟਨਾ ਨੂੰ, ਅੱਜ ਇੱਥੇ ਨੌਜਵਾਨ ਦੀ ਮੌਤ ਹੋਈ ਆ? ਪਹਿਲਾਂ ਵੀ ਇਸ ਪਿੰਡ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਜੀ।
ਪਹਿਲਾਂ ਤਾਂ ਆਹ ਮਾਤਾ ਜੀ ਬੈਠੇ ਆ, ਆ ਦੇਖਿਆ ਮਾਤਾ ਦੇ ਪੁੱਤ ਦੀ ਫੋਟੋ ਲਈ ਬੈਠੀ ਆ।
ਜੀ
ਇਹ ਮਾਤਾ ਤੋਂ ਪੁੱਛ ਪਹਿਲਾਂ ਤਾਂ ਤੂੰ ਆਪਾਂ ਨੂੰ, ਇਹ ਮਾਤਾ ਦਾ ਮੁੰਡਾ ਪਹਿਲਾਂ ਮਰਿਆ, ਇਹਦਾ ਗੁਆਂਢੀ
ਜੀ। ਮਾਤਾ, ਤੁਹਾਡੇ ਪੁੱਤਰ ਦੀ ਅਹ, ਮੌਤ ਕਦੋਂ ਹੁੰਦੀ ਹੈ ਚਿੱਟੇ ਨਾਲ?
ਇਹ ਜੀ ਦੋ ਸਾਲ ਪਹਿਲਾਂ ਹੁੰਦੀ ਹੈ ਤੇ ਬਹੁਤ ਜ਼ਿਆਦਾ ਨਸ਼ਾ ਇੱਥੇ।
ਸਾਲ ਪਹਿਲੇ ਮਨ ਦੋ ਬਾਰਾਂ ਮਹੀਨੇ ਕਿਤੇ ਜੀ।
ਸਾਲ ਪਹਿਲਾਂ ਮੁੱਕ ਗਿਆ ਇਹ ਵੀ। ਇਹਨੂੰ ਬਹੁਤ ਮੈਂ ਦਾਖਲ ਕਰਿਆ, ਬਹੁਤ ਰੁਪਈਆ ਲਾਇਆ। ਜਦੋਂ ਚਿੱਟਾ ਇੱਥੇ ਬੇਪਰਵਾਹ, ਕੋਈ ਨਹੀਂ ਰੋਕ ਪਾਇਆ ਇਹਨਾਂ ਨੇ। ਤੇ ਜਦੋਂ ਵੀ ਮੈਂ ਗਰੀਬੀ ਦੇ ਵਿੱਚ ਆਪਦਾ ਸਮਾਨ ਵੇਚ ਕੇ, ਵਿਆਜ ਤੇ ਚੱਕ ਕੇ ਪੈਸੇ, ਮੈਂ ਪ੍ਰਾਈਵੇਟ ਦਾਖਲ ਵੀ ਕਰਿਆ, ਮੈਂ ਸਰਕਾਰੀ 'ਚ ਵੀ ਕਰਿਆ, ਮੈਂ ਦਵਾਈ ਘਰੇ ਵੀ ਲਿਆ ਕੇ ਦਿੱਤੀ, ਨਹੀਂ ਹਟਿਆ। ਇਹਨਾਂ ਨੂੰ ਮੈਂ ਆਖਿਆ ਵੀ ਮੈਂ ਮੈਂ ਹੱਥ ਜੋੜ ਕੇ ਬੇਨਤੀ ਆ, ਇੱਥੇ ਰੈਲੀ ਕੱਢੀ, ਮੈਂ ਉੱਥੇ ਆਈ ਮਾਧਾ 'ਚ। ਮੈਂ ਕਿਹਾ ਵੀ ਮੇਰਾ ਮੁੰਡਾ ਚਿੱਟਾ ਬਹੁਤ ਖਾਂਦਾ ਗਾ, ਮੈਂ ਬਹੁਤ ਦੁਖੀ ਹਾਂ।
ਉਹ ਅੰਤ ਮਾਰ ਜਲਦੀ
ਤੇ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਕਹਿੰਦੇ ਜੀ ਮਾਤਾ ਉੱਥੇ ਲਿਖਾ ਦਿਓ, ਇੱਥੇ ਲਿਖਾ ਦਿਓ, ਕੋਈ ਰਾਹ ਨਹੀਂ ਪਾਈ।
ਜੀ।
ਤੇ ਮੈਂ ਆਖਿਆ, ਮੈਂ ਕਿਹਾ ਵੀ ਹੁਣ ਕੋਈ ਸਮਝ ਤੋਂ ਬਾਹਰ ਹੈ। ਮੈਂ ਗਿਆਰਾਂ ਵਜੇ ਤੱਕ ਇਹਨੂੰ ਭਾਲਦੀ ਰਹਿੰਦੀ, ਬਾਰਾਂ ਵਜੇ ਤੱਕ ਭਾਲਦੀ ਰਹਿੰਦੀ। ਇਹ ਆਪ ਦਾ ਨਸ਼ਾ ਕਰਕੇ ਘਰੇ ਆਉਂਦਾ।
ਮਾਤਾ, ਕਿੰਨੇ ਬੱਚੇ ਨੇ ਤੁਹਾਡੇ?
ਮੈਂ ਮੇਰੇ ਇੱਕ ਕੁੜੀ ਵਿਆਹੀ ਹੋਈ ਆ, ਇੱਕੋ ਹੀ ਬੇਟਾ।
ਇੱਕੋ ਬੇਟਾ ਸੀ।
ਹਾਂ, ਉਹਦੀ ਮੌਤ ਹੋ
ਆ ਪਹਿਲਾਂ ਮੌਤ ਹੋਈ ਹੈ ਜੀ, ਇਹ ਮੁੰਡਾ ਹੋਰ ਹੈ ਜੀ।
ਜੀ ਜੀ।
ਗਈ। ਮੈਂ ਬਹੁਤ ਇਹਦੀ ਮਗਰ ਭੱਜੀ ਤੇ ਪੜ੍ਹਿਆ ਲਿਖਿਆ ਸੀ, ਬੀਏ ਕੀਤੀ ਹੋਈ ਸੀ ਤੇ ਮੈਂ ਬਹੁਤ ਆਪਣੀ ਗਰੀਬੀ ਤੇ ਇਹਨੂੰ ਪੜ੍ਹਾਇਆ ਲਿਖਾਇਆ
ਪੜ੍ਹਿਆ ਲਿਖਿਆ ਬਹੁਤ
ਮਾਤਾ, ਤੁਹਾਡਾ ਬੱਚਾ ਕਿਵੇਂ ਤੁਸੀਂ ਕਹਿੰਦੇ ਸੀ?
ਤੇ ਇਹ ਨਸ਼ੇ ਤੋਂ ਰਹਿਤ ਨਹੀਂ ਹੋਇਆ।
ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈ, ਬੁੜੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ ਆ, ਇਹ ਤੇ ਕੋਈ ਕੰਟਰੋਲ ਨਹੀਂ।
ਬਾਈ, ਕਿਵੇਂ ਦੇਖਦੇ ਹੋ ਇੰਨੀਆਂ ਮੌਤਾਂ ਪਿੰਡ ਵਿੱਚ ਹੋਈਆਂ?
ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ। ਮਾਤਾ, ਜਿਹਦਾ ਜਿਹਦਾ ਬੱਚਾ ਨਸ਼ਾ ਕਰਦਾ ਤੁਹਾਡੇ, ਦੱਸੋ ਕਿਹਦਾ ਕਿਹਦਾ ਕਰਦਾ, ਪਰਵਾਹ ਨਾ ਕਰਿਓ ਜਮਾ ਆਇਆ ਕਰਦਾ ਜਾਂ ਕਰਕੇ ਪੂਰੇ ਹੋ। ਤੁਹਾਡਾ ਮੁੰਡਾ ਮਾਤਾ? ਹੋਰ ਭਾਈ ਖਾਂਦਾ ਕਿਸੇ ਦਾ? ਜਿਹਦਾ ਖਾਂਦਾ ਹੁਣ ਡਰਾਉਣਾ, ਹੁਣ ਤਾਂ ਹੱਲ ਹੋ ਜਾਊਗਾ, ਨਸ਼ਾ ਖਾਣ ਵਾਲਾ ਦਾ ਇਲਾਜ ਹੋ ਜਾਊਗਾ।
ਬਣਾਈ ਜਾਂ ਬਣੀ ਜਾਂਦੀ ਆ ਵੀਰੇ।
ਅੱਛਾ, ਤੇਰੇ ਮੁੰਡੇ ਨੇ, ਤੇਰੇ ਮੁੰਡੇ ਨੂੰ ਫੜ ਲਿਆ। ਇਹ ਗੱਲ ਆਏ ਆ ਬਈ ਵੀ ਖਾਣ ਵਾਲੇ ਤਾਂ ਮਰੀਜ਼ ਨੇ, ਉਹ ਹੁਣ ਪੈਸਾ ਦੀ ਪੂਰਤੀ ਲਈ ਆਪਦੇ ਮਜ਼ਦੂਰ ਮਾਪੇ ਨੇ, ਉਹਨਾਂ ਨੂੰ ਤੰਗ ਕਰਦੇ ਨੇ, ਉਹਨਾਂ ਨਾਲ ਲੜਦੇ ਨੇ, ਘਰੇ ਅੱਗ ਮਚਾ ਦਿੰਦੇ ਨੇ। ਕਿਉਂ ਹੁਣ ਨਸ਼ੇ ਵਾਲੇ ਮੁਫਤ ਦਿੰਦੇ ਨਹੀਂ, ਨਸ਼ੇ ਵਾਲਿਆਂ ਦੇ ਕੰਟਰੋਲ ਨਹੀਂ ਹੁੰਦਾ, ਇਹੀ ਕਾਰਨ ਹੈ ਬੱਚੇ ਮਰੀ ਜਾਂਦੇ ਨੇ। ਜਿਵੇਂ ਆਹ ਬਾਬਾ ਇਹ ਇੱਥੋਂ ਇਹਨਾਂ ਦਾ ਜਿਹੜਾ ਐਮਸੀ ਸਾਹਿਬ ਨੇ ਸਰਦਾਰ ਜੀ, ਉਹਨਾਂ ਨੇ ਕਿਹਾ, ਕਹਿੰਦਾ ਮੈਂ ਪਰਸੋਂ ਨੂੰ ਬਹੁਤ ਸਮਝਾਇਆ, ਇਹ ਮੁੰਡੇ ਨੂੰ ਨਾ ਮਰਿਆ ਪਿਆ, ਇਹ ਆਦੀ ਮਾਂ ਨੂੰ ਤੰਗ ਕਰ ਰਿਹਾ ਸੀ ਤੇ ਦਾਦੀ ਨੂੰ ਵੀ ਪੈਸੇ ਦੇ ਪੈਸੇ ਦੇ। ਉਹ ਕਹਿੰਦਾ ਮੈਂ ਸਮਝਾਇਆ, ਹੁਣ ਉਹ ਬੰਦਾ ਸਮਝਾ ਹੀ ਸਕਦਾ ਸੀ ਇਕੱਲਾ, ਇਹ ਨਹੀਂ ਸਮਝਿਆ ਤੇ ਕੰਟਰੋਲ ਨਸ਼ਾ ਕੰਟਰੋਲ ਹੋ ਹੀ ਨਹੀਂ ਰਿਹਾ ਯਾਰ। ਅਸਲ 'ਚ ਗੱਲ ਕੀ ਹੈ, ਇਹ ਪਿੰਡ 'ਚ ਬਾਰਾਂ ਕੇ ਗਿਆਰਾਂ ਮੌਤਾਂ ਹੋ ਚੁੱਕੀਆਂ। ਆਹ ਫੋਟੋ ਲਈ ਬੈਠੀ ਆ ਮਾਤਾ, ਇੱਕ ਮੁੰਡਾ ਕੋਈ ਪੁਲਿਸ ਮੁਲਾਜ਼ਮ ਸੀ,
ਹਾਂਜੀ, ਹੈਗਾ ਸੀ ਜੀ ਹੈਰੀ ਹੈਰੀ।
ਉਹ ਉਹ ਵੀ ਨਸ਼ੇ ਨਾਲ ਚੱਲ ਗਿਆ, ਹੋਰ ਦੋ ਭਾਈ ਨੇ ਉਹ ਚੱਲ ਗਏ, ਕਈਆਂ ਦੇ ਕਰੀ ਜਾਂਦੇ ਨੇ। ਜੇ ਅੱਜ ਇਹਦਾ ਪੋਸਟਮਾਰਟਮ ਕਰਵਾਉਣ ਦਾ ਹੱਕ ਸੀ ਵੀ ਇਹਦਾ ਮੌਤ ਦਾ ਕਾਸ ਆਫ ਡੈਥ ਉਹਦਾ ਨਸ਼ਾ,
ਪਰ ਪ੍ਰਸ਼ਾਸਨ ਤਾਂ ਕਹਿੰਦਾ ਖਬਰ ਵੀ ਨਾ ਲਵਾਓ।
ਤੇ ਉਹ ਪ੍ਰਸ਼ਾਸਨ ਕਹਿ ਰਿਹਾ ਇਹਨਾਂ ਦੇ, ਇਹਨਾਂ ਨੂੰ ਕਹਿ ਰਿਹਾ ਮਾਪਿਆਂ ਨੂੰ, ਆਪਾਂ ਨੂੰ ਤਾਂ ਹਜੇ ਆਉਣਗੇ ਪੁੱਛਦੇ ਵੀ ਤੁਸੀਂ ਕਾਹਤੋਂ ਕਹਿੰਦੇ ਹੋ ਵੀ ਖਬਰ ਨਾ ਲਵਾਓ।
ਹੂੰ, ਦਬਾਅ ਪਾ ਰਿਹਾ ਜੀ।
ਖਬਰ ਤਾਂ ਲੱਗਣੀ ਚਾਹੀਦੀ ਹੈ, ਖਬਰ ਲਵਾਉਣ ਕੱਲ ਨੂੰ ਇਹਨਾਂ ਦਾ ਬੱਚਾ ਮਰ ਸਕਦਾ ਜਿਹੜਾ ਕਹਿੰਦਾ ਖਬਰ ਨਾ ਲਵਾਵੇ।
ਜੀ। ਹੂੰ
ਜਦੋਂ ਸ਼ਰੇਆਮ ਵਿਕੀ ਜਾਂਦਾ ਉਹਦਾ ਮੁੰਡਾ ਕਹਿੰਦਾ ਮਰੂ ਨਾ ਟੀਕਾ ਲਾ ਕੇ, ਕਿਸੇ ਦਾ ਵੀ ਮਰ ਸਕਦਾ, ਮੇਰਾ ਵੀ ਮਰ ਸਕਦਾ।
ਹੂੰ ਬਿਲਕੁਲ।
ਫਿਰ ਇਹਦਾ ਮਤਲਬ ਤਾਂ ਜਿਹੜਾ ਕਹਿੰਦਾ ਖਬਰ ਨਾ ਲਵਾਓ ਉਹ ਆਪ ਕਿਉਂ?
ਜੀ ਬਾਈ, ਕਿਵੇਂ?
ਕੀ ਹੋ ਗਿਆ?
ਭਗਵੰਤ ਮਾਨ ਨੇ, ਇਹਨਾਂ ਦੀ ਸਰਕਾਰ ਨੇ ਕਿਹਾ ਅਸੀਂ ਨਸ਼ਾ ਬੰਦ ਕਰਵਾਵਾਂਗੇ, ਜਿਹੜੇ ਥਾਣੇ 'ਚ ਨਸ਼ਾ ਵਿਕਦਾ ਹੋਇਆ ਸੀ ਉਸ ਇੰਚਾਰਜ ਤੇ ਕਾਰਵਾਈ ਕਰਵਾਵਾਂਗੇ। ਹੁਣ ਇਹਨਾਂ ਦਾ ਹਰਜ ਬਣਦਾ ਐਸਐਚ ਸਾਹਿਬ, ਇਹਦਾ ਹੀ ਪੋਸਟਮਾਰਟਮ ਕਰਾਓ ਸਭ ਤੋਂ ਪਹਿਲ ਦੇ ਆਧਾਰ।
ਹਾਂਜੀ ਹਾਂਜੀ, ਕਰਾਓ ਜੀ ਕਰਾਓ, ਜਿਹਦਾ ਨਾਂ ਲਓਗੇ ਪਰਚਾ ਦੇਵਾਂਗੇ।
ਅਸੀਂ ਨਹੀਂ ਨਾਂ ਲੈਂਦੇ ਜੀ, ਤੁਸੀਂ ਇਹਦਾ ਜਾਂਚ ਕਰੋ
ਹੋਰ
ਜਦੋਂ ਵਿਕ ਰਿਹਾ
ਕਿਹੜੇ ਬੰਦੇ ਤੋਂ ਲੈਂਦਾ।
ਠੀਕ ਹੈ, ਠੀਕ ਹੈ।
ਇੱਥੇ ਇੰਨਾ ਮੁੱਲ
ਜਿਹੜੇ ਆਹ ਮਾਤਾ ਦਾ ਮੁੰਡਾ ਇੱਥੇ, ਆਹ ਮਾਤਾ ਬੈਠੀ ਆ, ਇਹਦਾ ਮਰ ਗਿਆ ਪਹਿਲਾਂ ਜੀ। ਅਸੀਂ ਸੋਨੂੰ ਨਹੀਂ ਕਹਿੰਦੇ, ਜਿਹੜੇ ਵੇਚਦੇ ਨੇ ਨਸ਼ਾ ਰਹਿਤ ਕਰ ਦੋ ਤਾਂ ਕਿ ਲੋਕ ਹੋਰ ਨਾ ਮਰਨ।
ਮੈਂ ਨਾ ਨਾ ਜੀ ਬਾਈ ਨੂੰ ਮੈਨੂੰ ਪਤਾ ਹੀ ਹੈ ਪਿੰਡ ਦਾ।
ਨਹੀਂ ਹਾਂ ਬਾਬਾ ਜੀ ਦੱਸੋ ਜੀ,
ਦੱਸੋ।
ਆ ਸਾਰੇ ਬੋਲੀ ਜਾਂਦੇ ਆ ਜੀ, ਮਤਲਬ ਵੀ।
ਦੱਸੋ ਜੀ ਦੱਸੋ।
ਸਰ, ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਆ, ਉਹ ਕਹਿੰਦੇ ਪ੍ਰਸ਼ਾਸਨ ਦਬਾਅ ਪਾ ਰਿਹਾ ਕਿ ਖਬਰ ਵੀ ਨਾ ਲਵਾਓ।
ਆਹ ਦੇਖ ਲਓ ਜੀ,
ਨਹੀਂ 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 ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਸਾਡੇ।
ਨਹੀਂ, ਬਾਪੂ ਜੀ ਨੇ ਸਾਡੇ ਕੋਲ ਕਿਹਾ, ਸਾਹਮਣੇ ਬੈਠੇ ਆ ਝੋਟੇ ਬਾਈ।
ਦੱਸੋ ਦੱਸੋ ਕੌਣ ਕਹਿੰਦੇ?
ਤੁਹਾਡੀ ਡਿਊਟੀ ਹੋਣੀ, ਤੁਸੀਂ ਹੋਣੀ ਚ ਤੁਹਾਡਾ ਕਿੰਨਾ ਚਿਰ ਹੋਇਆ ਜੀ ਰਹਿਣ ਨੂੰ?
ਨਹੀਂ ਨਹੀਂ ਨਹੀਂ, ਮੈਨੂੰ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ। ਆ ਇੱਥੇ ਬਾਰਾਂ ਮੌਤਾਂ ਹੋ ਗਈਆਂ ਤੋਂ ਪਹਿਲਾਂ ਜੀ, ਤੁਹਾਡੇ ਹੁੰਦੇ ਆ ਹੋਈ ਆ ਪਹਿਲੀ ਜੀ।
ਮੇਰੇ ਹੁੰਦੇ ਨਹੀਂ ਹੋਈ। ਹਾਂ ਹਾਂ।